ਇਹ ਵੀ ਇੱਕ ਬੜੀ ਕੀਮਤੀ ਗੱਲ ਹੈ ਜੇ ਤੁਸੀਂ ਸਮਝੋ ਤੇ ਜਦੋਂ ਦਰੋਪਤੀ ਦਾ ਚੀਰ ਹਰਨ ਹੋਇਆ ਤੁਹਾਨੂੰ ਪਤਾ ਵੀ ਦਰੋਪਤੀ ਦਾ ਚੀਰ ਹਰਨ ਹੋਇਆ ਮਹਾਰਾਜ ਇਤਿਰਾਸ਼ਟਰ ਦੀ ਸਭਾ ਦੇ ਵਿੱਚ ਤੇ ਦਰਯੋਧਨ ਨੇ ਕੀਤਾ ਪਾਂਡਵਾਂ ਦੀ ਹੀਣਤਾ ਹੋਈ ਤੇ ਕੌਰਵਾਂ ਨੇ ਉਹ ਪੈਰਾ ਕੀਤਾ ਸਾਰ ਤੇ ਕ੍ਰਿਸ਼ਨ ਮਹਾਰਾਜ ਨੇ ਦਰੋਪਤੀ ਦੀ लाज ਰੱਖੀ ਜਦੋਂ लाज ਰੱਖ ਲਈ ਉਹਦਾ ਚੀਰ ਹਰਨ ਨੂੰ ਨਗਰ ਨਹੀਂ ਕਰ ਸਕਿਆ ਬੇਅਦਬੀ ਨਹੀਂ ਹੋਈ ਤੇ ਕ੍ਰਿਸ਼ਨ ਮਹਾਰਾਜ ਨੇ लाज ਰੱਖੀ ਤੇ ਦਰੋਪਤੀ ਨੇ ਕ੍ਰਿਸ਼ਨ ਨੂੰ ਇੱਕ ਗੱਲ ਪੁੱਛੀ ਆਖਿਆ हे ਭਗਵਾਨ ਜੀ ਜੇ ਤੂੰ ਮੇਰੀ ਲਾਜ ਰੱਖਣੀ ਸੀ ਜੇ ਤੂੰ ਚਾਹਨਾ ਤੇ ਇਹ ਬੰਦੇ ਮੇਰੀ ਸਾੜੀ ਨੂੰ ਹੱਥ ਵੀ ਨਹੀਂ ਲਾ ਸਕਦੇ ਇਹ ਲਾ ਕੇ ਖਿੱਚਣੀ ਤੇ ਬੜੀ ਦੂਰ ਦੀ ਗੱਲ ਆ ਜੇ ਤੂੰ ਚਾਹੁੰਦਾ ਨਾ ਤੇ ਇਹਨਾਂ ਹੱਥ ਵੀ ਨਹੀਂ ਲਾਉਣਾ ਦ੍ਰੋਪਦੀ ਦੀ ਗੱਲ ਸੁਣ ਕੇ ਕ੍ਰਿਸ਼ਨ ਮਹਾਰਾਜ ਕਹਿੰਦੇ ਦ੍ਰੋਪਦੀ ਵਾਕਈ ਤੇਰੀ ਗੱਲ ਠੀਕ ਆ ਜੇ ਤੂੰ ਮੈਨੂੰ ਪਹਿਲੇ ਨੰਬਰ ਤੇ ਯਾਦ ਕੀਤਾ ਹੁੰਦਾ ਤੇ ਵਾਕਈ ਕੋਈ ਤੇਰੀ ਸਾੜੀ ਨੂੰ ਹੱਥ ਵੀ ਨਹੀਂ ਲਾ ਸਕਦਾ ਨਹੀਂ ਲਾਇਆ ਤਾਂ ਕਿ ਤੇ ਪ੍ਰਹਿਲਾਦ ਨੇ ਕੀਤੇ ਕੀਤਾ ਬਲ ਦੀ ਅੱਗ ਚੋਂ ਨਿਕਲਿਆ ਹੋਲਕਾ ਸੜ ਗਈ ਤੇ ਪ੍ਰਹਿਲਾਦ ਰਹਿ ਗਿਆ ਹਾਥੀ ਦੇ ਥੱਲੇ ਕੁਚਲਣ ਵਾਸਤੇ ਛੱਡਿਆ ਗਿਆ ਹਾਥੀ ਨੇ ਕੁਚਲਿਆ ਹੀ ਨਹੀਂ ਸੰਗਲ ਪਾ ਕੇ ਪ੍ਰਹਿਲਾਦ ਨੂੰ ਛੁੱਟਿਆ ਗਿਆ ਨਦੀ ਵਿੱਚ ਸੰਗਲ ਥੱਲੇ ਲਾ ਕੇ ਪ੍ਰਹਿਲਾਦ ਹਣੀ ਬਾਹਰ ਆ ਗਏ ਜਦੋਂ ਕੋਈ ਪਹਿਲਾਂ ਹੀ ਰੱਬ ਨੂੰ ਚੇਤੇ ਕਰੇ ਵਾਕਈ ਕੁਦਰਤ ਕਾਨੂੰਨ ਬਦਲ ਦਿੰਦੀ ਆ ਪਾਣੀ ਦਾ ਸੁਭਾਅ ਡੋਬਣ ਪਾਣੀ ਨਹੀਂ ਡੋਬਦਾ ਜਲ ਨਹੀਂ ਡੋਬਦਾ ਤਸਕਰ ਨਹੀਂ ਲੇਵਾ ਭਾਏ ਨਾ ਸਕੇ ਜਾਲੇ ਇਹ ਇਦਾਂ ਦੀ ਗੱਲ ਆ ਜਲ ਡੋਬਦਾ ਨਹੀਂ ਅੱਗ ਸਾੜਦੀ ਨਹੀਂ ਕੋਈ ਕੱਖ ਨਹੀਂ ਕਰਦਾ ਜਦੋਂ ਉਹ ਨਾਲ ਆ ਜਿਸ ਦਾ ਹੋਵੇ ਵੱਲ ਸੋ ਕਦੇ ਨਾ ਹਾਰਦਾ ਗੱਲ ਤੇ ਆ ਨਾ ਕ੍ਰਿਸ਼ਨ ਮਹਾਰਾਜ ਕਹਿੰਦੇ ਤੂੰ ਮੈਨੂੰ ਪਹਿਲੇ ਨੰਬਰ ਤੇ ਯਾਦ ਹੀ ਨਹੀਂ ਕੀਤਾ ਦ੍ਰੋਪਦੀ ਕਹਿਣ ਲੱਗੀ ਭਗਵਾਨ ਜੀ ਇਦਾਂ ਨਾ ਕਹੋ ਮੈਂ ਤੁਹਾਡੀ ਭਗਤ ਆ ਕ੍ਰਿਸ਼ਨ ਕਹਿਣ ਲੱਗੇ ਦ੍ਰੋਪਦੀ ਨਹੀਂ ਤੈਨੂੰ ਪਹਿਲਾ ਮਾਣ ਹੀ ਤੇਰੇ ਪੰਜ ਪਤਿਆਂ ਦੇ ਉਹਦੇ ਪੰਜ ਪਤੀ ਸੀ ਉਹ ਪੰਜੇ ਪਾਂਡਵ ਜਿਹੜੇ ਸੀ ਉਹਦੇ ਪਤੀ ਸੀ ਕ੍ਰਿਸ਼ਨ ਮਹਾਰਾਜ ਕਹਿੰਦੇ ਤੈਨੂੰ ਮਾਣ ਸੀ ਤੇਰੇ ਪੰਜ ਪਤਿਆਂ ਦੇ ਜਦੋਂ ਉਹਨਾਂ ਨੇ ਵਸ ਦੀ ਗੱਲ ਨਹੀਂ ਲਈ ਹਾਰ ਕੇ ਹੀ ਆਪਣਾ ਆਪ ਜੂਏ 'ਚ ਫਿਰ ਤੈਨੂੰ ਮਾਨਸੀ ਰਾਜੇ ਤੇਰੇ ਇਤਰਾਸਟਲ ਤੇ ਉਹ ਵੀ ਬ੍ਰਹਮ ਗਿਆਨੀ ਰਾਜਾ ਸੀ ਅੱਖਾਂ ਤੋਂ ਭਾਵੇਂ ਅੰਨ੍ਹਾ ਸੀ ਆਪਣਾ 100 ਜਨਮ ਪਿਛਲਾ ਜਾਣਦਾ ਸੀ ਉਹ ਅੱਜ ਤੇ ਜਿਹੜਾ ਮਰਜੀ ਸਾਧੂ ਬਣ ਜਾਂਦਾ ਤੇ ਇਹ ਨਹੀਂ ਜਾਣਦਾ ਵੀ ਕੰਧ ਦੇ ਪਰੇ ਕੀ ਚੱਲਣ ਡਿਆ ਇਹਨਾਂ ਨੂੰ ਵੀ ਪਤਾ ਜਨਮ ਜਨਮ ਨੇ ਤਾਂ ਦੂਰ ਦੀ ਗੱਲ ਹੋਈ ਨਾ ਉਹ ਰਾਜਾ ਜਾਣਦਾ ਸੀ ਕ੍ਰਿਸ਼ਮਹਾਰਾਜ ਕਹਿੰਦੇ ਤੈਨੂੰ ਮਾਣੋ ਤੇਹੀ ਵੇ ਉਹ ਤੇਰੀ ਬਾਹ ਫੜੂ ਜਦੋਂ ਉਹਨੇ ਵੀ ਨਹੀਂ ਫੜੀ ਤੈਨੂੰ ਮੇਰਾ ਚੇਤਾ ਤੀਜੇ ਨੰਬਰ ਤੇ ਆਇਆ ਇਹ ਤਾਂ ਮੈਨੂੰ ਪਹਿਲੇ ਨੰਬਰ ਤੇ ਯਾਦ ਕਰਦੀ ਨਾ ਵਾਕਈ ਕਿਸੇ ਨੇ ਤੈਨੂੰ ਹੱਥ ਵੀ ਨਹੀਂ ਲਾਉਣਾ ਇਹ ਸਾਡੇ ਹਾਲ ਜਦੋਂ ਆਪਾਂ ਫਸ ਜਾਂਦੇ ਆ ਨਾ ਫਿਰ ਨੰਬਰ ਵੇ ਨਹੀਂ ਆ ਵੀ ਕਿਹੜਾ ਬੰਦਾ ਸਾਡੀ ਸ਼ਿਫਾਰਿਸ਼ ਕਰੇਗਾ ਕਿਹੜਾ ਬੰਦਾ ਸਾਡੀ ਮਤ ਕਰੇਗਾ ਕਿਹੜਾ ਬੰਦਾ ਨੂੰ ਪੈਸੇ ਦੇਵੇਗਾ ਕਿਹੜਾ ਬੰਦਾ ਨਾਲ ਖੜੇਗਾ ਜਦੋਂ ਕੋਈ ਬੰਦਾ ਨਾ ਦਿਖੇ ਫਿਰ ਰੱਬ ਚੇਤੇ ਆਉਂਦਾ ਇਹ ਪਹਿਲਾਂ ਹੀ ਰੱਬ ਚੇਤੇ ਹੋਵੇ ਤੇ ਪਰਵਾਹ ਹੀ ਨਹੀਂ ਕਿਸੇ ਗੱਲ ਦੀ ਐਵੇਂ ਆ ਜਦੋਂ ਮੌਤ ਦੇਖਦੀ ਰੱਬ ਚੇਤੇ ਹੀ ਹੋ ਰੋਂਦਾ